ਜਿੰਦੇ ਪਰਮੇਸ਼ਰ ਜੀ, ਤੇਰੇ ਪਾਸ ਆਇਆ, ਕੋਈ ਹਦੀਆ, ਕੋਈ ਤੋਹਫਾ ਨਹੀਂ ਲੈ ਕੇ। ਇੱਕ ਇੱਕ ਦੇ ਦਿਲ ਨੂੰ ਛੂਹ ਔਰ ਸਵਰਗੀ ਰਾਜ ਵਾਸਤੇ ਤਿਆਰ ਕਰ। ਇੱਕ ਇੱਕ ਦੇ ਮਨਾਂ ਵਿੱਚ ਆਸ ਰੋਸ਼ਨੀ ਕਰ, ਅਕਲ ਬੁੱਧੀ ਨਾਲ ਭਰ, ਅੱਗੇ ਵਧਾ ਤੇ ਫੈਲਾ, ਤੇਰੇ ਨਾਂ ਵਿੱਚ ਵਧੀਏ, ਤੇਰੇ ਖੂਨ ਵਿੱਚ। ਆਪਣੇ ਵੀਰਾਂ ਵਾਸਤੇ ਦੁਆ ਕਰੀਏ, ਇਹਨਾਂ ਨੂੰ ਬਹੁਤ ਸਾਰੀ ਬਰਕਤ ਦੇ, ਤੰਦਰੁਸਤੀ ਦੇ, ਤੇਰੇ ਨਾਂ 'ਚ ਵਧਣ, ਹੋਰ ਵੀ ਅੱਗੇ ਵਧਦੇ ਜਾਣ ਤੇਰੇ ਨਾਂ ਵਿੱਚ।
PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਕਾਉਂਸਲਰ ਡਾਕਟਰ ਇੰਦਰਾਜ ਹੰਸ ਵੱਲੋਂ ਇੱਕੀ ਦਸੰਬਰ ਨੂੰ ਲੁਧਿਆਣਾ ਮੁਹੱਲਾ ਧਾਰੀਵਾਲ ਵਿਖੇ ਕ੍ਰਿਸਮਸ ਡੇ ਅਤੇ ਨਵੇਂ ਸਾਲ ਦੇ ਸਬੰਧ 'ਚ ਵਿਸ਼ਾਲ ਧਾਰਮਿਕ ਸਮਾਗਮ ਕਰਾਉਣ ਉਪਰੰਤ ਅੱਜ ਵਾਰਡ ਨੰਬਰ ਬਾਰਾਂ ਤੇ ਵਾਰਡ ਨੰਬਰ ਦਸ ਧਾਰੀਵਾਲ ਦੀਆਂ ਵਿਧਵਾ ਔਰਤਾਂ ਤੇ ਲੋੜਵੰਦ ਔਰਤਾਂ ਨੂੰ ਗਰਮ ਕੰਬਲ ਵੰਡੇ ਗਏ। ਇਸ ਮੌਕੇ ਤੇ ਕਾਉਂਸਲਰ ਡਾਕਟਰ ਇੰਦਰਾਜ ਹੰਸ ਨੇ ਦੱਸਿਆ ਕਿ ਪੰਜਾਹ ਲੋੜਵੰਦ ਔਰਤਾਂ ਨੂੰ ਇੱਕੀ ਦਸੰਬਰ ਦੇ ਸਮਾਗਮ ਦੌਰਾਨ ਗਰਮ ਕੰਬਲ ਵੰਡਣੇ ਸਨ, ਜਦ ਕਿ ਪ੍ਰੋਗਰਾਮ ਕਰੀਬ ਸਾਢੇ ਗਿਆਰਾਂ ਵਜੇ ਰਾਤ ਸਮਾਪਤ ਹੋਇਆ, ਜਦ ਕਿ ਅੱਜ ਪੰਜਾਹ ਔਰਤਾਂ ਨੂੰ ਘਰ ਬੁਲਾ ਕੇ ਪਰਮੇਸ਼ਵਰ ਵੱਲੋਂ ਬਖਸ਼ੀਆਂ ਦਾਤਾਂ ਵਿੱਚੋਂ ਮਾਤਰ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ। ਜੇਕਰ ਪਰਮੇਸ਼ਵਰ ਨੇ ਚਾਹਿਆ ਤਾਂ ਭਵਿੱਖ ਵਿੱਚ ਵੀ ਪਵਿੱਤਰ ਬਾਈਬਲ ਦੇ ਹੁਕਮਾਂ ਮੁਤਾਬਕ ਵਿਧਵਾ ਔਰਤਾਂ ਤੇ ਅਨਾਥ ਬੱਚਿਆਂ ਦੀ ਮਦਦ ਕਰਦੇ ਰਹਾਂਗੇ। ਗਰਮ ਕੰਬਲ ਪ੍ਰਾਪਤ ਕਰਨ ਵਾਲੀਆਂ ਔਰਤਾਂ ਨੇ ਕਾਉਂਸਲਰ ਡਾਕਟਰ ਇੰਦਰਾਜ ਹੰਸ, ਪੈਰਿਸ ਹੰਸ ਸਮੇਤ ਸਮੁੱਚੇ ਪਰਿਵਾਰ ਨੂੰ ਅਸੀਸਾਂ ਦਿੰਦੇ ਹੋਏ ਪਰਮੇਸ਼ਵਰ ਕੋਲੋਂ ਪਰਿਵਾਰ ਦੀ ਚੜ੍ਹਦੀ ਕਲਾ ਦੀ ਪ੍ਰਾਰਥਨਾ ਕੀਤੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਭ ਨੂੰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਆਪ ਤੋਂ
ਸੋ ਮਨ ਕੀਤਾ ਸੀਗਾ ਕਿ ਪ੍ਰਭੂ ਦੇ ਦਿੱਤੇ ਹੋਏ ਪੈਸਿਆਂ ਦੇ ਵਿੱਚੋਂ ਕੁਛ, ਮੈਂ ਨਹੀਂ ਕਹਿੰਦਾ ਕਿ ਬੜੇ ਵੱਡੇ ਗਿਫਟ ਆ, ਮੈਨੂੰ ਪਤਾ ਹੈ ਛੋਟੇ ਛੋਟੇ ਹੀ ਆ, ਠੀਕ ਹੈ।
ਕੋਈ
ਤੇ ਮਤਲਬ ਜਿਹੜਾ ਪਿਆਰ ਹੈ ਨਾ ਤੁਹਾਡੇ ਨਾਲ ਵੰਡਣਾ, ਸਿਰਫ ਇੱਕ ਉਹਦਾ ਜਰੀਆ ਵਾ ਇਹ।
ਠੀਕ ਹੈ।
ਸੋ ਇਸ ਪਿਆਰ ਨੂੰ ਵੰਡਣ ਵਾਸਤੇ ਮੈਂ ਤੁਹਾਨੂੰ ਬੁਲਾਇਆ, ਕਿਉਂਕਿ ਬਚਨ 'ਚ ਲਿਖਿਆ ਕਿ ਵਿਧਵਾ ਔਰਤਾਂ ਦੀ, ਯਤੀਮ ਬੱਚਿਆਂ ਦੀ ਜਿੰਨੀ ਮਦਦ ਹੋ ਸਕਦੀ ਉਨੀ ਕਰੋ। ਮੇਰੇ ਕੋਲ ਜਿੰਨੀ ਹੋਈ ਆਪਣੀ ਨੇਕ ਕਮਾਈ ਚੋਂ ਮੈਂ ਉਹ ਕਰ ਰਿਹਾ ਵਾਂ।
ਖੁਦਾ ਬਾਤ
ਸੋ ਸਾਰਿਆਂ ਨੂੰ ਇੱਕ ਛੋਟਾ ਛੋਟਾ ਤੋਹਫਾ ਵਾ, ਅੱਛਾ ਹੈ, ਛੋਟੇ ਛੋਟੇ ਕੰਬਲ ਹੈ, ਸਾਰਿਆਂ ਨੂੰ ਇੱਕ ਛੋਟਾ ਛੋਟਾ ਤੋਹਫਾ ਵਾ।
ਖੁਦਾ ਹੋਰ ਵੀ ਵਧਾਵੇ। ਕੋਈ ਗੱਲ ਨਹੀਂ।
ਕੋਈ ਵੀ ਚੀਜ਼ ਇਤਰਾਜ਼ ਨਾ ਕਰੇ ਕਿ ਚੀਜ਼ ਮਾੜੀ ਆ ਜਾਂ ਚੰਗੀ ਆ। ਸਿਰਫ ਇੱਕ ਮੈਂ ਤੁਹਾਨੂੰ ਆਪਣਾ ਪਿਆਰ ਦੀ ਖਾਤਰ, ਇੱਕ ਪਿਆਰ ਦੀ ਖਾਤਰ ਮੈਂ ਤੁਹਾਨੂੰ ਬੁਲਾਇਆ ਵਾ, ਇੱਕ ਪਿਆਰ ਦੀ ਖਾਤਰ ਇਹ ਚੀਜ਼ ਦੇਣ ਲੱਗਾ ਵਾ।
ਨਹੀਂ ਬੇਟਾ, ਨਹੀਂ, ਇਹ ਪਿਆਰ ਆ। ਰੱਬ ਤੈਨੂੰ ਹੋਰ ਵੀ ਵਧਾਵੇ।
ਸੋ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਇਆ ਹੋਇਆ ਦਾ। ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ। ਪ੍ਰਭੂ ਪਰਮੇਸ਼ਵਰ ਤੁਹਾਨੂੰ ਨਵੇਂ ਸਾਲ ਦੇ ਵਿੱਚ ਸਾਰੀਆਂ ਮੇਰੀਆਂ ਭੈਣਾਂ ਨੂੰ ਬਲੈਸ ਕਰੇ। ਧੰਨਵਾਦ।
ਤੇਰਾ ਸ਼ੁਕਰ।
ਹਾਂਜੀ ਕਾਉਂਸਲਰ ਸਾਹਿਬ, ਦੱਸ ਦਿਓ ਅੱਜ ਲੋੜਵੰਦ ਵਿਧਵਾ ਭੈਣਾਂ ਨੂੰ, ਬੀਬੀਆਂ ਨੂੰ ਤੁਸੀਂ ਮਤਲਬ ਕੰਬਲ ਦਿੱਤੇ ਆ ਸਰਦੀਆਂ ਦੇ ਦਿਨਾਂ 'ਚ, ਤੇ ਕਿੱਦਾਂ ਤੁਹਾਡੇ ਮਨ 'ਚ ਵਿਚਾਰ ਆਇਆ ਤੇ ਆਪਣਾ ਨਾਮ ਦੱਸੋ।
ਅਹ ਮੈਂ ਐਮਸੀ ਇੰਦਰਾਜ ਹੰਸ, ਵਾਰਡ ਨੰਬਰ ਬਾਰਾਂ। ਇਹ ਸਾਰਾ ਜਿਹੜੀਆਂ ਭੈਣਾਂ ਹੈ ਮੇਰੀਆਂ, ਵਿਧਵਾ ਭੈਣਾਂ, ਇਹ ਮੇਰਾ ਆਪਣਾ ਪਰਿਵਾਰ ਹੈ, ਮੇਰੀਆਂ ਆਪਣੀਆਂ ਭੈਣਾਂ ਵਾ, ਮੇਰੇ ਪਰਿਵਾਰ ਦੀਆਂ ਭੈਣਾਂ ਵਾ ਇਹ। ਸੋ ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਕਿਸੇ ਦੇ ਘਰ ਬੱਚਾ ਪੈਦਾ ਹੁੰਦਾ ਹੈ ਤੇ ਅਸੀਂ ਉਹਦੇ ਵਾਸਤੇ ਗਿਫਟ ਲੈ ਕੇ ਜਾਂਦੇ ਹਾਂ, ਉਹਨੂੰ ਗਿਫਟ ਦਿੰਦੇ, ਤੇ ਪ੍ਰਭੂ ਯਿਸ਼ੂ ਮਸੀਹ ਨੇ ਧਰਤੀ ਦੇ ਉੱਤੇ ਜਨਮ ਲਿਆ ਉਹ ਵਾਲੇ ਗਿਫਟ ਜਿਹੜੇ ਅਸੀਂ ਆਪਣੀਆਂ ਭੈਣਾਂ ਨੂੰ ਦੇ ਰਹੇ ਹਾਂ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈ ਕਿ ਵਿਧਵਾ ਔਰਤਾਂ ਦੀ ਤੇ ਯਤੀਮ ਬੱਚਿਆਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ, ਤਾਂ ਕਿ ਪ੍ਰਭੂ ਦੇ ਪੋਥੀ ਦੇ ਵਿੱਚ ਤੁਹਾਡਾ ਨਾਮ ਲਿਖਿਆ ਜਾਵੇ। ਸੋ ਮਨ ਵਿੱਚ ਇੱਕ ਆਇਆ ਸੀਗਾ ਕਿ ਇਹਨਾਂ ਭੈਣਾਂ ਨੂੰ ਇਹਨਾਂ ਦੀ ਸੇਵਾ ਕੀਤੀ ਜਾਵੇ, ਕਿਉਂਕਿ ਮੇਰੇ ਵਾਰਡ ਦੀਆਂ ਆਪਣੀਆਂ ਭੈਣਾਂ, ਮੇਰਾ ਆਪਣਾ ਪਰਿਵਾਰ ਹੈ। ਸੋ ਅੱਜ ਕ੍ਰਿਸਮਸ ਵਾਲੇ ਦਿਨ ਅਸੀਂ ਬਿਜ਼ੀ ਹੋਣ ਕਰਕੇ ਉਦੋਂ ਨਹੀਂ ਦੇ ਪਾਏ, ਪਰ ਉਦੋਂ ਦੇ ਰੱਖੇ ਹੋਏ ਗਿਫਟ ਅੱਜ ਇਹਨਾਂ ਭੈਣਾਂ ਨੂੰ ਬੁਲਾ ਕੇ ਤੇ ਇਹਨਾਂ ਨੂੰ ਭੈਣਾਂ ਨੂੰ ਅੱਜ ਗਿਫਟ ਦੇ ਕੇ ਸਨਮਾਨਿਤ ਕੀਤਾ।
ਕਿੰਨੇ ਕਿੰਨੇ ਪਰਿਵਾਰਾਂ ਨੂੰ ਦਿੱਤੇ ਅੱਜ ਇਹ ਕੰਬਲ?
ਇਹ ਪੰਜਾਹ ਭੈਣਾਂ ਸੀ, ਪੰਜਾਹ ਗਿਫਟ ਸੀਗੇ, ਪੰਜਾਹ ਮੈਂ ਭੈਣਾਂ ਗਿਣੀਆਂ ਸੀ ਆਪਣੇ ਵਿਧਵਾ ਭੈਣਾਂ ਪੰਜਾਹ ਗਿਣੀਆਂ ਸੀ ਆਪਣੇ ਮੁਹੱਲੇ ਦੇ ਵਿੱਚੋਂ, ਵਾਰਡ ਨੰਬਰ ਦਸ ਤੇ ਵਾਰਡ ਨੰਬਰ ਬਾਰਾਂ ਦੇ ਵਿੱਚੋਂ। ਸੋ ਸਾਰੀਆਂ ਭੈਣਾਂ ਨੂੰ ਅੱਜ ਕੰਬਲ ਦੇ ਕੇ ਤੋਰਿਆ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ ਜਿਹੜੇ ਮਾੜੀਆਂ ਸੰਗਤਾਂ 'ਚ ਪਏ, ਉਹਨਾਂ ਨੂੰ ਕੀ ਕਹਿਣਾ?
ਨੌਜਵਾਨਾਂ ਨੂੰ ਇਹੋ ਅਪੀਲ ਹੈ ਕਿ ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਪਹਿਲਾਂ ਕਹਿੰਦੇ ਬਾਰਡਰਾਂ ਤੇ ਅੱਗ ਲੱਗੀ ਨਸ਼ਿਆਂ ਦੀ, ਦੂਰ ਦੂਰ ਅੱਗ ਲੱਗੀ ਸੀਗੀ, ਹੁਣ ਤਕਰੀਬਨ ਸਾਡੇ ਆਪਣੇ ਸ਼ਹਿਰਾਂ ਦੇ ਵਿੱਚ ਅੱਗ ਲੱਗੀ ਨਸ਼ਿਆਂ ਦੀ, ਤੇ ਅੱਗ ਜਿਹੜੀ ਚੱਲਦੀ ਚੱਲਦੀ ਸਾਡੇ ਘਰਾਂ ਤੱਕ ਪਹੁੰਚਣ ਵਾਲੀ ਆ, ਤੇ ਜਿੰਨ ਤੱਕ ਘਰਾਂ 'ਚ ਪਹੁੰਚਦੀ ਉਹ ਤੋਂ ਪਹਿਲਾਂ ਪਹਿਲਾਂ ਇਹ ਅੱਗ ਨੂੰ ਬੁਝਾਇਆ ਜਾਵੇ। ਅਸੀਂ ਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਨਸ਼ੇ ਦੇ ਵਪਾਰੀ ਹੈ, ਨਸ਼ਾ ਵੇਚਣ ਵਾਲੇ, ਉਹਨਾਂ ਨੂੰ ਫੜਿਆ ਜਾਵੇ ਤਾਂ ਕਿ ਨਸ਼ੇ ਨੂੰ ਨੱਥ ਪੈ ਸਕੇ ਤੇ ਸਾਡੀ ਆਉਣ ਵਾਲੀ ਪੀੜ੍ਹੀ, ਸਾਡੇ ਆਉਣ ਵਾਲੇ ਨੌਜਵਾਨ ਉਹ ਨਸ਼ੇ ਤੋਂ ਬਚ ਸਕਣ।
ਹੈਲੋ।